ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। jhunirwale page ਜੁੜੇ ਜਿੰਨੇ ਭਰਾ ਜੁੜੇ, ਸਾਰਿਆਂ ਨੂੰ welcome. ਤੇ ਝੁਨੀਰ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ ਅੱਜ ਆਪਾਂ ਤੁਹਾਨੂੰ। ਝੁਨੀਰ ਦੇ ਵਿੱਚ ਇੱਕ ਵੱਡੇ ਪੱਧਰ ਤੇ ਜਿਹੜਾ ਪੰਚਾਇਤ ਵੱਲੋਂ ਘਰਾਂ ਦੀ ਉਸਾਰੀ ਦਾ ਕੰਮ ਜਿਹੜਾ ਸਟਾਰਟ ਕੀਤਾ ਗਿਆ, ਸ਼ੁਰੂਆਤ ਹੋਈ ਆ। ਕੁਝ ਘਰ ਤੁਹਾਨੂੰ ਦਿਖਾਵਾਂਗੇ ਆਪਾਂ ਜਿਹੜੇ ਯੋਗ ਨਹੀਂ ਸੀ ਘਰ, ਕਿਉਂਕਿ ਗਰੀਬੀ ਚਲੋ ਕਈ ਵਾਰ ਇੰਨੀ ਹੁੰਦੀ ਆ ਵੀ ਆਪਾਂ ਘਰ ਪਾ ਨਹੀਂ ਸਕਦੇ ਹੁੰਦੇਗੇ। ਤੇ ਤੁਹਾਨੂੰ ਆਪਾਂ ਅੱਜ ਇਹ ਜਿਹੀਆਂ ਵੀਡੀਓ, ਇਹੋ ਜਿਹੇ ਘਰ ਦਿਖਾਉਣੇ ਆ ਜਿਨ੍ਹਾਂ ਨੂੰ ਬਹੁਤ ਵਧੀਆ ਮਦਦ ਹੋਈ ਆ ਘਰ ਪਾਉਣ ਦੇ ਵਿੱਚ, ਜਿਨ੍ਹਾਂ ਦੇ ਘਰਾਂ ਦਾ ਕੰਮ ਚੱਲ ਪਿਆ ਹੈਗਾ। ਤੇ ਆਜੋ ਆਪਾਂ ਤੁਹਾਨੂੰ ਗੱਲਬਾਤ ਵੀ ਕਰਦੇ ਆ, ਪਹਿਲਾਂ ਦਿਖਾਉਂਦੇ ਆ ਆਪਾਂ। ਦੇਖ ਸਕਦੇ ਹੋ ਤੁਸੀਂ ਇੱਧਰ ਘਰ ਪੈਣੇ ਸ਼ੁਰੂ ਹੋ ਚੁੱਕੇ ਨੇ ਵੀ ਵਧੀਆ। ਆਪਾਂ ਜਿਹੜੇ ਆ ਹਰੇਕ ਬੰਦਾ ਆਪੋ ਦੇ ਕੰਮ ਦੀ ਜਿਹੜੀ ਸੈਟਿੰਗ ਕਰੀ ਜਾਂਦਾਗਾ ਤੇ ਬਹੁਤ ਵਧੀਆ ਇੱਕ ਪੰਚਾਇਤ ਵੱਲੋਂ ਸਰਕਾਰ। ਬਾਈ ਰਾਜਪਾਲ ਨੇ ਰਾਜੂ ਜੋ ਆਪਣਾ ਇਹਨਾਂ ਦਾ ਘਰ ਪੈ ਰਿਹਾ ਬਾਈ ਦਾ, ਆਪਾਂ ਗੱਲ ਕਰਦੇ ਆ। ਬਾਈ, ਕਿਵੇਂ ਜੇ ਲੱਗਿਆ ਹੁਣ ਨਵੀਂ ਪੰਚਾਇਤ ਵੱਲੋਂ ਕੰਮ ਹੋਇਆਗਾ?
ਬਹੁਤ ਵਧੀਆ ਹੋਇਆ ਜੀ ਆਪਣਾ ਕੰਮ।
ਅੱਛਾ, ਠੀਕ ਹੈ, ਠੀਕ ਹੈ।
ਵਧੀਆ ਜੀ, ਆਪਣਾ ਸਾਰਾ ਬਹੁਤ ਵਧੀਆ ਹੋ ਗਿਆ ਇਹ। ਹਾਂ ਜੀ।
ਤੇ ਹੋਰ ਹੁਣ ਕਿੰਨੇ ਕੁ ਦਿਨਾਂ ਦਾ ਮਤਲਬ ਕੰਮ ਤੁਸੀਂ ਸ਼ੁਰੂ ਕੀਤਾਗਾ?
ਅੱਜ ਹੀ ਕਰਾਇਆ ਜੀ ਕਿਹੜਾ ਕੰਮ।
ਠੀਕ ਹੈ, ਠੀਕ ਹੈ। ਵਧੀਆ ਸਮਾਨ ਸਮੂਨ ਟਾਈਮ ਨਾਲ ਪਹੁੰਚੀ ਜਾਂਦਾ ਵਾ?
ਹਾਂ ਜੀ, ਵਧੀਆ ਕਰਦੇ ਸਾਡੇ ਸਰਪੰਚ ਮੈਂਬਰ ਬਹੁਤ ਵਧੀਆ ਜੀ।
ਠੀਕ ਹੈ ਬਾਈ, ਵੀ ਵਧੀਆ ਕੰਮ ਹੋ ਗਿਆ ਤੁਹਾਡਾ, ਹਨਾ, ਵੀ ਇੱਕ ਗਰੀਬ ਬੰਦੇ ਨੂੰ ਘਰ ਪਾਉਣਾ ਹੁਣ ਦੇ ਟਾਈਮ 'ਚ ਬਹੁਤ ਔਖਾ ਠੀਕ ਹੈ, ਠੀਕ ਹੈ ਜੀ।
ਪੈਂਦਾ ਨਹੀਂ, ਸਾਰਾ ਹੋ ਗਿਆ ਜੀ ਸਾਰਾ। ਹਾਂ।